ਪੀਟੀ ਨਹੀਂ ਥਾਣਾ ਮੋਕਮਪੁਰਾ ਦੇ ਇਲਾਕੇ ਗੋਲੀ ਚਲਾਉਣ ਦੇ ਮਾਮਲੇ ਫੜੇ ਗਏ ਮੁਲਜ਼ਮ ਬਾਰੇ ਜਾਣਕਾਰੀ ਦਿੰਦੇ ਹੋਏ ਡਾਕਟਰ ਸੀਤਲ ਸਿੰਘ ACP ਈਸਟ ਅਮਰ ਰਿਸਰਚ ਇੰਸਪੈਕਟਰ ਮੋਹਿਤ ਕੁਮਾਰ ਮੁਖ ਅਫਸਰ ਥਾਣਾ ਮੋਕਮਪੁਰਾ اے ਵੀ ਪੰਜਾਬ న్యూਸ ਦੀ ਖਾਸ ਰਿਪੋਰਟ ਜੀ ਮਿਤੀ 26 4 2025 ਰਾਤ तकरीबन 2 ਵਜੇ ਇਹੜਾ ਮੋਕੰਪੁਰਾ ਇਲਾਕਾ ਹੈਗਾ ਸਾਡਾ ਇਹਦੇ ਵਿੱਚ ਇੱਕ ਘਰ ਦੇ ਉੱਪਰ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਸੀ ਜਿਸ ਦੇ ਉੱਪਰ ਪੂਰੀ ਕਾਰਵਾਈ ਕਰਦੇ ਹੋਏ ਸਾਡੇ ਐਸਐਚਓ ਸਾਹਿਬ ਨੇ ਮੌਕੇ ਤੇ ਜਾ ਕੇ ਜਿਹੜਾ ਮਦਈ ਇਹ ਹੈ ਉਹਨਾਂ ਦੇ ਬਿਆਨਾਂ ਤੇ ਪੱcza ਦਰਜ ਕੀਤਾ ਜਿਹੜਾ ਮੁਕੱਦਮਾ ਨੰਬਰ 48 ਅਧੀਨ ਤਾਰਾ 125 352 3 ਡੀਐਨਐਸ ਤੇ 25 27 ਆਰਮਸ ਐਕਟ ਦਰਜ ਕੀਤਾ ਗਿਆ ਸੀਗਾ ਤੇ ਇਹਦੇ ਵਿੱਚ ਪਹਿਲਾਂ ਤੇ ਸਾਨੂੰ ਇਹ ਨਹੀਂ ਪਤਾ ਲੱਗਦਾ ਪਿਆ ਸੀ ਕਿ ਕਿ ਜਿਹੜੇ ਦੋਸ਼ੀ ਹੈਗੇ ਉਹਨਾਂ ਪਛਾਤੇ ਸੀਗੇ ਪਰ ਜਿਹੜੇ ਸਾਡੇ ਐਸ.ਐਚ.ਓ ਸਾਹਿਬ ਤੇ ਸਾਡੀ ਇਹ ਟੀਮ ਹੈਗੀ ਹੈ ਇਹਨੇ ਬੜੀ ਹੀ ਵਧੀਆ ਤਰੀਕੇ ਨਾਲ ਟੈਕਨੀਕਲ ਤਰੀਕੇ ਨਾਲ ਜਿਹੜਾ ਹੈਗਾ ਦੋਸ਼ਿਆਂ ਦੀ ਭਾਲ ਕੀਤੀ ਤੇ ਜਿਹੜਾ ਸਭ ਤੋਂ ਪਹਿਲਾ ਦੋਸ਼ੀ ਜਿਹਨੇ ਘਰ ਦੇ ਉੱਪਰ ਫਾਇਰ ਕੀਤਾ ਸੀਗਾ ਗੁਰਪ੍ਰੀਤ ਸਿੰਘ ਉਹਨੂੰ ਮਿਤੀ 4/6/2025 ਨੂੰ ਪਹਿਲਾਂ ਹੀ ਰੈਸਟ ਕੀਤਾ ਗਿਆ ਸੀਗਾ ਤੇ ਇਹਦੇ ਵਿੱਚ ਜਿਹੜੇ ਇਹ ਮੁੰਡੇ ਦੋਨੋਂ ਆਏ ਸੀਗੇ ਮੋਟਰਸਾਈਕਲ ਤੇ ਆਏ ਸੀਗੇ ਤੇ ਆਪਾਂ ਜਿਹੜੀ ਤਫਤੀਸ਼ ਨੂੰ ਅੱਗੇ ਲਿਆਂਦੇ ਹੋਏ ਜਿਹੜਾ ਗੁਰਪ੍ਰੀਤ ਸਿੰਘ ਜਿਹੜਾ ਪਹਿਲਾ ਦੋਸ਼ੀ ਪੜਿਆ ਸੀਗਾ ਉਹਨੇ ਆਪਣਾ ਫਰਜ਼ੀਆ ਕੀਤਾ ਸੀਗਾ ਕਿ ਜਿਹੜਾ ਮੋਟਰਸਾਈਕਲ ਦੇ ਨਾਲ ਉਹਦੇ ਜਿਹੜਾ ਦੋਸਤ ਸੀਗਾ ਉਹ ਸ਼ਰਨਜੀਤ ਸਿੰਘ ਸੀਗਾ ਤੇ ਜਿਹੜਾ ਉਹਨੇ ਪਿਸਟਲ ਇਸ ਵਾਰਦਾਤ ਵਿੱਚ ਯੂਜ਼ ਕੀਤਾ ਸੀਗਾ ਉਹ ਉਹਨੇ ਜਾਂਦੇ ਹੋਏ سنی ਜਿਹੜਾ ਸਾਨੂੰ ਫਰਜੀਤ ਸਿੰਘ ਆ ਜਿਹੜਾ ਬਾਸਾਂਵਲਾ ਬਿਦਾਰ ਦਾ ਰਹਿਣ ਵਾਲਾ ਹੈਗਾ ਆ ਉਹਦਾ ਪਿਸਟਲ ਨੇ ਯੂਜ਼ ਕੀਤਾ ਸੀਗਾ ਤੇ ਇਸੇ ਤੇ ਕਾਰਵਾਈ ਕਰਦੇ ਹੋਏ ਸਾਡੇ ਜਿਹੜੇ ਐਸਐਚਓ ਸਾਹਿਬ ਹੈਗੇ ਆ ਜਿ श्री ਮੋਹਿਤ ਜੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ ਜਿਹੜੇ ਸਾਡੇ ਆ ਜਿਹੜਾ ਸਾਡਾ ਸੈਕੰਡ ਏਕਯੂ ਸੀਗਾ ਸਨੀ ਸਨ ਆਫ ਹਰਜੀਤ ਸਿੰਘ ਉਹ 10 6 25 ਨੂੰ ਅਰੈਸਟ ਕੀਤਾ ਹੈ ਤੇ ਜਿਹੜਾ ਸ਼ਰਨਜੀਤ ਸਿੰਘ ਹੈਗਾ ਜਿਹ ਉਹ ਅਫਸਰਡਿੰਗ ਹੈਗਾ